ਜੂਨ ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਦਾ ਪਿਛੋਕੜ ਕੀ ਸੀ? ਕੁਝ ਕੁ ਪਿਛੋਕੜ ਆਪ ਜੀ ਸਰਵਣ ਕਰ ਚੁੱਕੇ ਸੀ ਤੇ ਫਿਰ ਉਸ ਤੋਂ ਬਾਅਦ ਕਿਹੜੀਆਂ ਘਟਨਾਵਾਂ ਵਾਪਰਦੀਆਂ, ਆਪਾਂ ਉਸ ਨੂੰ ਵਿਚਾਰਨ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੇ ਸਰਵਣ ਕੀਤਾ ਹੈ ਪਿਛਲੀ ਵੀਡੀਓ ਦੇ ਵਿੱਚ ਕਿ ਅੰਗਰੇਜ਼ ਨੇ ਜਾਣ ਤੋਂ ਪਹਿਲਾਂ ਭਾਰਤੀ ਹਕੂਮਤ ਨੂੰ ਜਿਹੜਾ ਸੀ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਦੇਸ਼ ਉਹਨਾਂ ਦੇ ਹਵਾਲੇ ਕਰ ਦਿੱਤਾ। ਦੂਜੇ ਪਾਸੇ ਮੁਹੰਮਦ ਅਲੀ ਜਿਨਾਹ ਨੂੰ ਪਾਕਿਸਤਾਨ ਮਿਲ ਗਿਆ। ਸਿੱਖਾਂ ਦੇ ਨਾਲ ਲਾਏ ਹੋਏ ਲਾਰਿਆਂ ਤੋਂ ਬਾਅਦ ਸਿੱਖਾਂ ਨੇ ਭਾਰਤ ਦੇ ਨਾਲ ਰਹਿਣਾ ਪ੍ਰਵਾਨ ਕਰ ਲਿਆ। ਜਦੋਂ ਦੇਸ਼ ਆਜ਼ਾਦ ਹੋਇਆ, ਪਹਿਲਾਂ ਸਿੱਖਾਂ ਨੂੰ ਜਰਾਇਮ ਪੇਸ਼ ਲੋਕਾਂ ਦੀ ਕੌਮ ਕਿਹਾ ਗਿਆ। ਫਿਰ ਜਿਹੜਾ ਸੀ ਸੰਵਿਧਾਨਿਕ ਤੌਰ ਦੇ ਉੱਪਰ ਸਿੱਖਾਂ ਦੇ ਨਾਲ ਧੋਖਾ ਕੀਤਾ ਗਿਆ, ਯਾਨੀ ਕਿ ਉਹਨਾਂ ਨੂੰ ਸੰਵਿਧਾਨ ਦੇ ਵਿੱਚ ਬਣਦਾ ਹੱਕ ਨਹੀਂ ਦਿੱਤਾ ਗਿਆ ਤੇ ਸਿੱਖਾਂ ਨੂੰ ਕੇਸਾਧਾਰੀ ਹਿੰਦੂ ਜਿਹੜਾ ਉਹ ਲਿਖ ਦਿੱਤਾ ਗਿਆ। ਫਿਰ ਉਸ ਤੋਂ ਬਾਅਦ ਪੰਜਾਬੀ ਸੂਬਾ ਮੁੱਦੇ ਦੇ ਉੱਪਰ ਜਦੋਂ ਗੱਲ ਚੱਲੀ ਤੇ ਸਿੱਖਾਂ ਨੂੰ ਜਿਹੜਾ ਪੰਜਾਬੀ ਸੂਬਾ ਨਹੀਂ ਦਿੱਤਾ ਗਿਆ। ਪੰਜਾਬੀ ਸੂਬੇ ਦੇ ਵਾਸਤੇ ਸਿੱਖਾਂ ਨੇ ਜਦੋਜਹਿਦ ਕੀਤੀ। ਉੱਨੀ ਸੌ ਪਚਵੰਜਾ ਦੇ ਵਿੱਚ ਪਹਿਲੀ ਵਾਰ Sri Darbar sahib ਦੇ ਵਿੱਚ ਫੌ ਜਿਹੜੀ ਪੁਲਿਸ ਆਉਂਦੀ ਹੈ ਔਰ ਸਿੱਖਾਂ ਦੇ ਉੱਪਰ ਜਿਹੜੀਆਂ ਗੋਲੀਆਂ ਚੱਲਦੀਆਂ, ਲਾਠੀ ਚਾਰਜ ਹੁੰਦਾ ਹੈ। ਚੌਵੀ ਅਕਤੂਬਰ ਉੱਨੀ ਸੌ ਪਚਵੰਜਾ ਈਸਵੀ ਨੂੰ ਮਾਸਟਰ ਤਾਰਾ ਸਿੰਘ ਜੀ, ਗਿਆਨ ਸਿੰਘ ਰਾੜੇਵਾਲੀ ਤੇ ਹੋਰ ਜਿਹੜੇ ਅਕਾਲੀ ਆਗੂ ਸਨ, ਦੇਸ਼ ਦੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਨੂੰ ਮਿਲਦੇ ਹੈ ਔਰ ਸਿੱਖਾਂ ਦੀਆਂ ਜਿਹੜੀਆਂ ਮੰਗਾਂ ਸੀ, ਜਿਹੜੀਆਂ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਸਿੱਖਾਂ ਨਾਲ ਵਾਅਦੇ ਕੀਤੇ ਸੀ, ਇਹ ਸਾਰੇ ਕੁਝ ਦੇ ਬਾਰੇ ਨਹਿਰੂ ਦੇ ਨਾਲ ਦੋ ਘੰਟੇ ਗੱਲਬਾਤ ਹੁੰਦੀ ਹੈ। ਲੇਕਿਨ ਦੋ ਘੰਟੇ ਗੱਲਬਾਤ ਤੋਂ ਬਾਅਦ ਜਿਹੜਾ ਸੀ ਉਹ ਨਹਿਰੂ ਦੇ ਨਾਲ ਕੋਈ ਵੀ ਨਤੀਜਾ ਨਾ ਨਿਕਲ ਸਕਿਆ, ਯਾਨੀ ਕਿ ਪੰਡਿਤ ਜਵਾਹਰ ਲਾਲ ਨਹਿਰੂ ਜਿਹੜਾ ਸੀ ਉਹ ਨਹੀਂ ਮੰਨਿਆ ਕਿਸੇ ਵੀ ਗੱਲ ਦੇ ਉੱਪਰ। ਇੱਥੋਂ ਤੱਕ ਵੀ ਸੀ ਕਿ ਪੰਡਿਤ ਜਵਾਹਰ ਲਾਲ ਨਹਿਰੂ ਨੇ ਇੱਥੋਂ ਤੱਕ ਵੀ ਕਹਿ ਦਿੱਤਾ ਸੀ ਕਿ ਪੰਜਾਬੀ ਸੂਬਾ ਮੇਰੇ ਜੀਂਦਿਆਂ ਜੀ ਨਹੀਂ ਬਣ ਸਕੇਗਾ। ਤਾਂ ਫਿਰ ਉਸ ਤੋਂ ਬਾਅਦ ਕੀ ਹੋਇਆ ਕਿ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਪਰ ਸਿੱਖੀ ਦੇ ਖਿਲਾਫ ਜਿਹੜੇ ਉਹ ਹਮਲੇ ਕੀਤੇ ਜਾਂਦੇ ਹੈ। ਸਤਾਰਾਂ ਥਾਵਾਂ ਦੇ ਉੱਪਰ ਘਟਨਾਵਾਂ ਵਾਪਰੀਆਂ ਜਿਹੜੀਆਂ ਸਿੱਖੀ ਦੇ ਖਿਲਾਫ ਸੀ ਔਰ ਸਿੱਖੀ ਦੇ ਉੱਪਰ ਸਿੱਧੇ ਤੌਰ ਦੇ ਉੱਪਰ ਹਮਲੇ ਸੀ। Sri Darbar sahib ਜੀ ਦੇ ਪਾਵਨ ਸਰੋਵਰ ਦੇ ਵਿੱਚੋਂ ਸਿਰਗਟਾਂ ਜਿਹੜੀਆਂ ਮਿਲਦੀਆਂ, ਇਹ ਸਿੱਖੀ ਦੇ ਉੱਪਰ ਸਿੱਧਾ ਸਿੱਧਾ ਇੱਕ ਹਮਲਾ ਸੀ। ਇੱਦਾਂ ਹੀ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਪਟਿਆਲੇ ਦੀ ਧਰਤੀ ਦੇ ਉੱਪਰ ਰੋੜੇ ਮਾਰੇ ਜਾਂਦੇ ਆ। ਗੁਰਦੁਆਰਾ ਬੰਗਲਾ ਸਾਹਿਬ ਦਿੱਲੀ, ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਉੱਥੇ ਵੀ ਘਟਨਾਵਾਂ ਵਾਪਰਦੀਆਂ। ਬਟਾਲੇ ਦੀ ਧਰਤੀ ਦੇ ਉੱਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਸਰੂਪ ਨੂੰ ਅਗਨ ਭੇਟ ਕੀਤਾ ਜਾਂਦਾ ਹੈ। ਇਹ ਸਾਰੀਆਂ ਘਟਨਾਵਾਂ ਦੇ ਖਿਲਾਫ ਅਕਾਲੀ ਦਲ ਨੇ ਦਿੱਲੀ ਦੀ ਧਰਤੀ ਦੇ ਉੱਪਰ ਫੇਰ ਰੋਸ ਮਾਰਚ ਜਿਹੜਾ ਉਹ ਰੱਖਿਆ ਸੀ। ਤਾਂ ਉੱਨੀ ਸੌ ਅਠਵੰਜਾ ਦੇ ਵਿੱਚ ਇਸ ਰੋਸ ਮਾਰਚ ਦੇ ਵਿੱਚ ਦੋ ਲੱਖ ਦੇ ਕਰੀਬ ਸਿੱਖ ਜਿਹੜਾ ਸੀ ਉਹ ਸ਼ਾਮਲ ਹੋਇਆ ਸੀ। ਬਹੁਤ ਲੰਮਾ ਇਹ ਰੋਸ ਮਾਰਚ ਸੀ, ਲੇਕਿਨ ਦੁੱਖ ਦੀ ਗੱਲ ਸੀ ਕਿ ਭਾਰਤ ਦੀ ਕਿਸੇ ਵੀ ਪ੍ਰੈਸ ਨੇ ਇਹਦੀ ਕੋਈ ਖਬਰ ਤੱਕ ਵੀ ਜਿਹੜੀ ਸੀ ਉਹ ਨਹੀਂ ਸੀ ਨਿਕਲਣ ਦਿੱਤੀ। ਉੱਨੀ ਸੌ ਸੱਠ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਆ ਜਾਂਦੀਆਂ। ਮਾਸਟਰ ਤਾਰਾ ਸਿੰਘ ਜੀ ਹੋਣਾਂ ਨੇ ਇਹ ਚੋਣਾਂ ਜਿਹੜੀਆਂ ਸੀ ਪੰਜਾਬੀ ਸੂਬੇ ਦੇ ਮੁੱਦੇ ਦੇ ਉੱਪਰ ਲੜੀਆਂ ਸੀ। ਤਾਂ ਦੂਸਰੇ ਪਾਸੇ ਜਿਹੜੇ ਕਮਿਊਨਿਸਟ ਸਨ ਜਾਂ ਕਾਂਗਰਸੀ ਸਨ, ਉਹ ਸਾਰੇ ਇੱਕ ਪਾਸੇ ਇਕੱਠੇ ਹੋ ਗਏ। ਉਹ ਕਹਿੰਦੇ ਸੀ ਸਾਨੂੰ ਮਹਾ ਪੰਜਾਬ ਚਾਹੀਦਾ। ਉਹਨਾਂ ਨੇ ਮਹਾ ਪੰਜਾਬ ਦੇ ਮੁੱਦੇ ਦੇ ਉੱਪਰ ਚੋਣਾਂ ਲੜੀਆਂ ਤੇ ਮਾਸਟਰ ਤਾਰਾ ਸਿੰਘ ਜੀ ਨੇ ਪੰਜਾਬੀ ਸੂਬੇ ਦੇ ਹੱਕ ਦੇ ਵਿੱਚ ਜਿਹੜਾ ਸੀ ਉਹ ਸਿੱਖਾਂ ਦੇ ਕੋਲੋਂ ਵੋਟਾਂ ਦੀ ਮੰਗ ਕੀਤੀ ਸੀ। ਤਾਂ ਹੋਇਆ ਕਿ ਇਹ ਸਾਰੀ ਚੋਣ ਦੇ ਦੌਰਾਨ ਮਾਸਟਰ ਤਾਰਾ ਸਿੰਘ ਜੀ ਜਿਹੜੇ ਉਹ ਜਿੱਤ ਜਾਂਦੇ ਆ। ਲੇਕਿਨ ਮਾਸਟਰ ਤਾਰਾ ਸਿੰਘ ਜੀ ਹੁਣਾਂ ਨੇ ਇੱਕ ਗੱਲ ਕਹੀ, ਕਹਿਣ ਲੱਗੇ ਕਿ ਮੈਂ ਪੰਜਾਬੀ ਸੂਬੇ ਦੇ ਵਾਸਤੇ ਜਿਹੜਾ ਉਹ ਚੋਣਾਂ ਲੜੀਆਂ, ਤਾਂ ਹੁਣ ਆਪਣੀ ਪ੍ਰਧਾਨਗੀ ਜਿਹੜੀ ਉਹਨਾਂ ਨੇ ਛੱਡ ਦਿੱਤੀ। ਛੱਡਣ ਤੋਂ ਬਾਅਦ ਉਹਨਾਂ ਨੇ ਪੰਜਾਬੀ ਸੂਬੇ ਵਾਸਤੇ ਜਦੋਜਹਿਦ ਜਿਹੜੀ ਉਹ ਸ਼ੁਰੂ ਕਰ ਦਿੱਤੀ ਤੇ ਆਖਰ ਉਹਨਾਂ ਨੇ ਇੱਕ ਫੈਸਲਾ ਕੀਤਾ ਕਿ ਬਾਰਾਂ ਜੂਨ ਉੱਨੀ ਸੌ ਸੱਠ ਈਸਵੀ ਨੂੰ ਦਿੱਲੀ ਦੀ ਧਰਤੀ ਦੇ ਉੱਪਰ ਇੱਕ ਆਪਾਂ ਰੋਸ ਮਾਰਚ ਜਿਹੜਾ ਉਹ ਕਰਨਾ ਹੈ, ਇੱਕ ਵੱਡੇ ਜਿਹੜਾ ਪੰਥਕ ਇਕੱਠ ਜਿਹੜਾ ਉੱਥੇ ਕੀਤਾ ਜਾਵੇਗਾ। ਤਾਂ ਉਸ ਵੇਲੇ ਦੇ ਨਾਲ ਹਕੂਮਤ ਨੇ ਕਿਹਾ, ਸਰਕਾਰ ਨੇ ਕਿਹਾ ਵੀ ਅਸੀਂ ਇਹ ਇਕੱਠ ਨਹੀਂ ਹੋਣ ਦਿਆਂਗੇ। ਪੰਜਾਬ ਦੇ ਮੁੱਖ ਮੰਤਰੀ ਜਿਹੜਾ ਸੀ ਪ੍ਰਤਾਪ ਸਿੰਘ ਕੈਰੋਂ ਸੀ, ਉਧਰ ਜਿਹੜੇ ਆ ਦਿੱਲੀ ਦੀ ਹਕੂਮਤ ਸੀ, ਜਿਹੜਾ ਸਿੱਖ ਦਿੱਲੀ ਨੂੰ ਜਾਣ ਦੀ ਕੋਸ਼ਿਸ਼ ਕਰਦਾ ਹੈ ਉਹਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਮਾਸਟਰ ਤਾਰਾ ਸਿੰਘ ਜੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਲੇਕਿਨ ਸਿੱਖ ਜਿਹੜੇ ਸਨ ਉਹ ਫਿਰ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜਾ ਉਹ ਦਿੱਲੀ ਦੇ ਵਿੱਚ ਪੁੱਜ ਜਾਂਦੇ ਆ। ਗੁਰਦੁਆਰਾ ਸੀਸਗੰਜ ਸਾਹਿਬ ਦੇ ਸਾਹਮਣੇ ਦੁਪਹਿਰ ਤੋਂ ਬਾਅਦ ਵੱਡੀ ਗਿਣਤੀ ਦੇ ਵਿੱਚ ਸਿੱਖਾਂ ਦਾ ਇਕੱਠ ਹੁੰਦਾ ਹੈ। ਜਦੋਂ ਸਿੱਖ ਰੋਸ ਮਾਰਚ ਕਰਨ ਵਾਸਤੇ ਅੱਗੇ ਨੂੰ ਤੁਰਦੇ ਹੈ ਤਾਂ ਫਿਰ ਦਿੱਲੀ ਪੁਲਿਸ ਜਿਹੜੀ ਹੈ ਸਿੱਖਾਂ ਦੇ ਉੱਪਰ ਲਾਠੀ ਚਾਰਜ ਕਰ ਦਿੰਦੀ ਹੈ। ਛੱਲੀਆਂ ਦੀ ਤਰ੍ਹਾਂ ਸਿੱਖਾਂ ਨੂੰ ਭੁੰਨ ਕੇ ਰੱਖ ਦਿੱਤਾ ਜਾਂਦਾ ਹੈ, ਬੇਰਹਿਮੀ ਨਾਲ ਕੁੱਟਿਆ ਜਾਂਦਾ, ਮਾਰਿਆ ਜਾਂਦਾ ਹੈ। ਔਰ ਫਿਰ ਕਿਹਾ ਜਾਂਦਾ ਹੈ ਕਿ ਸਿੱਖਾਂ ਨੇ ਕਿਹਾ ਵੀ ਸਾਨੂੰ ਜਿਵੇਂ ਅੰਗਰੇਜ਼ ਨੇ ਉੱਨੀ ਸੌ ਬਾਈ ਦੇ ਵਿੱਚ ਗੁਰਦੁਆਰਾ ਗੁਰੂ ਕੇ ਬਾਗ ਸਾਹਿਬ ਵਿੱਚ ਮਾਰਿਆ ਸੀ, ਉਹੀ ਕੁਝ ਜਿਹੜਾ ਭਾਰਤੀ ਹਕੂਮਤ ਨੇ ਕੀਤਾ ਹੈ। ਦੁਬਾਰਾ ਤੋਂ ਅੰਗਰੇਜ਼ ਦੇ ਰਾਜ ਦੀ ਜਿਹੜੀ ਉਹ ਯਾਦ ਸਿੱਖਾਂ ਨੂੰ ਦਵਾ ਦਿੱਤੀ ਸੀ। ਔਰ ਫਿਰ ਉਸ ਵੇਲੇ ਦੁਨੀਆ ਦੀਆਂ ਪ੍ਰੈਸਾਂ ਨੇ ਲਿਖਿਆ ਕਿ ਜੇਕਰ ਜਿੱਦਾਂ ਕਿ ਪਾਕਿਸਤਾਨ ਵਾਲਿਆਂ ਨੇ ਲਿਖਿਆ ਵੀ ਜੇ ਅਸੀਂ ਪਾਕਿਸਤਾਨ ਨਾਲ ਲੈਂਦੇ ਤੇ ਸਾਡੇ ਨਾਲ ਵੀ ਇਹੀ ਕੁਝ ਹੋਣਾ ਸੀ ਜੋ ਸਿੱਖਾਂ ਦੇ ਨਾਲ ਹੋ ਰਿਹਾ। ਤਾਂ ਇਦਾਂ ਕਰਕੇ ਬੇਰਹਿਮੀ ਦੇ ਨਾਲ ਸਿੱਖਾਂ ਨੂੰ ਜਿਹੜਾ ਸੀ ਉੱਨੀ ਸੌ ਸੱਠ ਦੇ ਵਿੱਚ ਬਾਰਾਂ ਜੂਨ ਵਾਲੇ ਦਿਨ ਗੁਰਦੁਆਰਾ ਸੀਸਗੰਜ ਸਾਹਿਬ ਦੇ ਸਾਹਮਣੇ ਜਿਹੜਾ ਉਹ ਮਾਰਿਆ ਗਿਆ ਸੀ। ਬਹੁਤ ਸਾਰੇ ਸਿੱਖ ਜ਼ਖਮੀ ਤੇ ਸ਼ਹੀਦ ਵੀ ਹੋਏ ਸੀ। ਕਾਕਾ ਇੰਦਰਜੀਤ ਸਿੰਘ ਜੀ ਜਿਹੜਾ ਭੁਪਿੰਦਰਾ ਹਾਈ ਸਕੂਲ ਦਾ ਪੜ੍ਹਨ ਵਾਲਾ ਬੱਚਾ ਸੀ, ਕਰਨਾਲ ਦੇ ਵਿੱਚ ਉਹਨੂੰ ਗੋਲੀ ਮਾਰ ਕੇ ਸ਼ਹੀਦ ਕਰ ਦਿੱਤਾ ਜਾਂਦਾ। ਤਾਂ ਫਿਰ ਇਦਾਂ ਕਰਕੇ ਸਿੱਖ ਜਿਹੜੇ ਆ ਪੰਜਾਬੀ ਸੂਬੇ ਵਾਸਤੇ ਜਦੋਜਹਿਦ ਕਰ ਰਹੇ ਸੀ। ਤੇ ਆਖਰਕਾਰ ਹੁੰਦਾ ਕੀ ਹੈ ਕਿ ਪੰਡਿਤ ਜਵਾਹਰ ਲਾਲ ਨਹਿਰੂ ਜਿਹੜਾ ਉਹ ਚੜ੍ਹਾਈ ਕਰ ਜਾਂਦਾ ਹੈ। ਉਸ ਤੋਂ ਉਹਦੇ ਮਰਨ ਤੋਂ ਬਾਅਦ ਲਾਲ ਬਹਾਦਰ ਸ਼ਾਸਤਰੀ ਜਿਹੜਾ ਉਹ ਦੇਸ਼ ਦਾ ਪ੍ਰਧਾਨ ਮੰਤਰੀ ਬਣ ਜਾਂਦਾ ਹੈ। ਦੂਜੇ ਪਾਸੇ ਭਾਰਤ ਪਾਕਿਸਤਾਨ ਦੇ ਦਰਮਿਆਨ ਜਿਹੜਾ ਉਹ ਤਣਾਅ ਵੱਧ ਜਾਂਦਾ ਹੈ। ਪਹਿਲਾਂ ਵੀ ਉੱਨੀ ਸੌ ਬਾਹਠ ਦੇ ਵਿੱਚ ਜਿਹੜਾ ਭਾਰਤ ਚੀਨ ਦੇ ਕੋਲੋਂ ਹਾਰ ਚੁੱਕਾ ਸੀ, ਤਾਂ ਹੁਣ ਇਧਰੋਂ ਪਾਕਿਸਤਾਨ ਨੇ ਜਿਹੜਾ ਸੀ ਉਹ ਭਾਰਤ ਦੇ ਉੱਪਰ ਹਮਲਾ ਕਰ ਦਿੱਤਾ। ਇਸ ਹਮਲੇ ਦੇ ਦੌਰਾਨ ਸਿੱਖਾਂ ਨੇ ਬੜਾ ਬਹਾਦਰੀ ਦੇ ਨਾਲ ਪਾਕਿਸਤਾਨ ਦਾ ਮੁਕਾਬਲਾ ਕੀਤਾ, ਜਨਰਲ ਹਰਬਖਸ਼ ਸਿੰਘ ਹੋਣਾਂ ਨੇ ਅਗਵਾਈ ਕੀਤੀ। ਤਾਂ ਫਿਰ ਉਦੋਂ ਜਿਹੜੇ ਕਿਸਾਨ ਸਨ ਉਹਨਾਂ ਨੇ ਵੀ ਜਿਹੜਾ ਸੀ ਭਾਰਤੀ ਫੌਜ ਦੀ ਮਦਦ ਕੀਤੀ। ਉਦੋਂ ਨਾਅਰਾ ਸ਼ੁਰੂ ਹੋਇਆ ਜੈ ਜਵਾਨ ਜੈ ਕਿਸਾਨ। ਜਦੋਂ ਹੀ ਜਿਹੜੀ ਹੈ ਪਾਕਿਸਤਾਨ ਦੇ ਨਾਲ ਜੰਗ ਖਤਮ ਹੁੰਦੀ ਹੈ ਤਾਂ ਫਿਰ ਉਸ ਵੇਲੇ ਦੇ ਨਾਲ ਇੱਕ ਕਮੇਟੀ ਬਣਾਈ ਜਾਂਦੀ ਹੈ ਕਿ ਸਿੱਖਾਂ ਨੂੰ ਜਿਹੜਾ ਵਾ ਉਹ ਵੱਖਰਾ ਸੂਬਾ ਦੇਣਾ ਹੈ ਜਾਂ ਨਹੀਂ ਦੇਣਾ। ਤਾਂ ਇਹ ਜਿਹੜੀ ਵੱਖਰੇ ਸੂਬੇ ਵਾਸਤੇ ਕਮੇਟੀ ਬਣਾਈ ਜਾਂਦੀ ਹੈ, ਉਹਦਾ ਚੀਫ ਐਡੀਟਰ ਜਿਹੜਾ ਉਹ Sikh ਬਣਦਾ ਹੈ। ਤਾਂ ਦੂਸਰੇ ਪਾਸੇ ਹੁੰਦਾ ਕੀ ਹੈ ਕਿ ਉਹ ਰਿਪੋਰਟ ਆਉਣ ਤੋਂ ਪਹਿਲਾਂ ਪਹਿਲਾਂ ਪੰਜਾਬ ਦੀ ਦੁਬਾਰਾ ਹੱਦਬੰਦੀ ਦੇ ਵਾਸਤੇ ਜਿਹੜਾ ਵਾ ਉਹ ਮਤਾ ਪਾ ਕੇ ਤੇ ਪੰਜਾਬ ਨੂੰ ਪੰਜਾਬੀ ਸੂਬਾ ਬਣਾ ਦਿੱਤਾ ਜਾਂਦਾ ਹੈ। ਪਰ ਇਹ ਜਿਹੜਾ ਮਤਾ ਸੀ, ਇਹਨੂੰ ਸਰਦਾਰ ਕਪੂਰ ਸਿੰਘ ਹੋਣਾ ਨੇ ਪਾਪ ਦੀ ਪੈਦਾਇਸ਼ ਦੱਸਿਆ, ਕਿਉਂਕਿ ਇਸ ਪੰਜਾਬੀ ਸੂਬਾ ਬਣਨ ਦੇ ਨਾਲ ਦਸ ਲੱਖ ਪੰਜਾਬੀ ਜਿਹੜੇ ਸਨ, ਉਹਨਾਂ ਨੂੰ ਮਾਂ ਬੋਲੀ ਪੰਜਾਬੀ ਤੋਂ ਵਾਂਝਿਆ ਕਰ ਦਿੱਤਾ ਗਿਆ ਸੀ। ਜਿਹੜੇ ਪੰਜਾਬੀ ਬੋਲਦੇ ਇਲਾਕੇ ਸੀ, ਇੱਧਰੋਂ ਗੰਗਾ ਨਗਰ ਤੱਕ ਉਹ ਬਾਹਰ ਕੱਢ ਦਿੱਤੇ ਗਏ, ਉੱਧਰੋਂ ਕੁਝ ਹਰਿਆਣੇ ਨੂੰ, ਕੁਝ ਹਿਮਾਚਲ ਨੂੰ ਦੇ ਦਿੱਤੇ ਗਏ। ਜਿੱਥੇ ਕਾਂਗੜੇ ਦੇ ਵਿੱਚ ਇਤਿਆਦਿਕ ਵੱਖ-ਵੱਖ ਥਾਵਾਂ ਦੇ ਉੱਪਰ ਜਿਹੜਾ ਪੰਜਾਬੀ ਬੋਲੀ ਜਾਂਦੀ ਸੀ, ਉਹਨੂੰ ਵੀ ਪੰਜਾਬ ਤੋਂ ਵੱਖਰਾ ਕਰ ਦਿੱਤਾ ਗਿਆ। ਇੱਦਾਂ ਹੀ ਹਰਿਆਣੇ ਨੂੰ ਕੁਝ ਜਿਹੜਾ ਹਿੱਸਾ ਸੀ, ਹਿਸਾਰ, ਸਿਰਸਾ, ਜਿਹੜੇ ਪੰਜਾਬੀ ਬੋਲਦੇ ਇਲਾਕੇ ਸੀ, ਉਹ ਹਰਿਆਣੇ ਨੂੰ ਦੇ ਦਿੱਤੇ ਗਏ। ਪੰਜਾਬ ਨੂੰ ਕੱਟ ਵੱਢ ਕੇ ਨਿੱਕੀ ਜਿਹੀ ਪੰਜਾਬੀ ਸੂਬੀ ਜਿਹੜਾ ਉਹ ਬਣਾ ਦਿੱਤਾ ਗਿਆ ਸੀ, ਜਿਹਨੂੰ ਲੈਣ ਵਾਸਤੇ Sikh ਲੀਡਰਸ਼ਿਪ ਕਦਾਚਿਤ ਵਾਸਤੇ ਵੀ ਤਿਆਰ ਨਹੀਂ ਸੀ ਹੈਗੀ। ਤਾਂ ਫਿਰ ਹੋਇਆ ਕੀ ਹੋਇਆ ਕੀ ਕਿ ਹਰਿਆਣੇ ਦੇ ਵਿੱਚ ਜਿੱਥੇ ਬਹੁ ਗਿਣਤੀ ਜਿਹੜੀ ਹੈ ਬਾਅਦ ਵਿੱਚ ਦੂਜੇ ਨੰਬਰ ਤੇ ਸਿੱਖਾਂ ਦੀ ਸੀ, ਉੱਥੇ ਪੰਜਾਬੀ ਦੀ ਬਜਾਏ ਹੋਰ ਭਾਸ਼ਾਵਾਂ ਜਿਹੜੀਆਂ ਉਹਨਾਂ ਨੂੰ ਦੂਜੇ ਨੰਬਰ ਤੇ ਰੱਖਿਆ ਗਿਆ, ਪੰਜਾਬੀ ਨੂੰ ਕਿਤੇ ਥਾਂ ਨਹੀਂ ਦਿੱਤੀ ਗਈ। ਫਿਰ ਪੰਜਾਬ ਦੇ ਪਾਣੀਆਂ ਦੀ ਲੁੱਟ ਕੀਤੀ ਗਈ, ਪੰਜਾਬ ਦੇ ਪਾਣੀ ਜਿਹੜੇ ਹਰਿਆਣੇ ਤੇ ਰਾਜਸਥਾਨ ਇਤਿਆਦਿਕ ਨੂੰ ਦੇ ਦਿੱਤੇ ਗਏ। ਤਾਂ ਇੱਦਾਂ ਕਰਕੇ ਸਮੇਂ-ਸਮੇਂ ਦੇ ਉੱਪਰ ਸਿੱਖਾਂ ਦੇ ਨਾਲ ਬੇਇਨਸਾਫੀ ਜਿਹੜੀ ਉਹ ਕੀਤੀ ਗਈ। ਫਿਰ ਜਿਹੜਾ ਸੀ Sikh ਜਦੋਜਹਿਦ ਕਰ ਰਹੇ ਸੀ ਵੀ ਕਿਸੇ ਤਰੀਕੇ ਦੇ ਨਾਲ ਸਾਨੂੰ ਦੁਬਾਰਾ ਤੋਂ ਜਿਹੜੇ ਪੰਜਾਬੀ ਬੋਲਦੇ ਇਲਾਕੇ ਮਿਲਣੇ ਚਾਹੀਦੇ ਆ। ਇੱਥੋਂ ਤੱਕ ਕਿ ਪੰਜਾਬ ਦੀ ਆਪਣੀ ਰਾਜਧਾਨੀ ਚੰਡੀਗੜ੍ਹ ਜਿਹੜੀ ਸੀ, ਉਹਨੂੰ ਵੀ ਸੈਂਟਰ ਨੇ ਆਪਣੇ ਅਧੀਨ ਰੱਖ ਲਿਆ। ਜਿਹੜੀ ਚੰਡੀ ਜਿਹੜਾ ਚੰਡੀਗੜ੍ਹ ਸੀ, ਉਹ ਵੀ ਪੰਜਾਬ ਨੂੰ ਨਹੀਂ ਦਿੱਤਾ ਗਿਆ। ਤਾਂ ਫਿਰ ਉਸ ਵੇਲੇ ਦੇ ਨਾਲ ਸਰਦਾਰ ਦਰਸ਼ਨ ਸਿੰਘ ਜੀ ਫੇਰੂਮਾਲ, ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਮਰਨ ਵਰਤ ਰੱਖਿਆ ਕਿ ਚੰਡੀਗੜ੍ਹ ਜਿਹੜਾ ਪੰਜਾਬ ਨੂੰ ਮਿਲਣਾ ਚਾਹੀਦਾ ਹੈ, ਪੰਜਾਬੀ ਬੋਲਦੇ ਇਲਾਕੇ ਵੀ ਜਿਹੜੇ ਉਹ ਪੰਜਾਬ ਨੂੰ ਮਿਲਣੇ ਚਾਹੀਦੇ ਆ। ਤਾਂ ਚੁਹੱਤਰ ਦਿਨ ਦੀ ਭੁੱਖ ਹੜਤਾਲ ਤੋਂ ਬਾਅਦ ਸਰਦਾਰ ਦਰਸ਼ਨ ਸਿੰਘ ਜੀ ਫੇਰੂਮਾਨ ਜਿਹੜੇ ਉਹ ਅਕਾਲ ਚਲਾਣਾ ਕਰ ਜਾਂਦੇ, ਸ਼ਹੀਦ ਹੋ ਜਾਂਦੇ ਆ। ਤਾਂ ਫਿਰ ਉਸ ਤੋਂ ਬਾਅਦ ਕੀ ਹੁੰਦਾ ਹੈ? ਅਕਾਲੀ ਲੀਡਰਸ਼ਿਪ ਨੇ ਜਿਹੜਾ ਸੀ ਉਹ ਉੱਨੀ ਸੌ ਤਿਹੱਤਰ ਦੇ ਵਿੱਚ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਇੱਕ ਮਤਾ ਤਿਆਰ ਕੀਤਾ, ਜਿਹਨੂੰ ਅਨੰਦਪੁਰ ਸਾਹਿਬ ਦਾ ਮਤਾ ਕਿਹਾ ਜਾਂਦਾ ਸੀ। ਇਹ ਅਨੰਦਪੁਰ ਸਾਹਿਬ ਦਾ ਮਤਾ ਜਿਹੜਾ ਏ ਉਹ ਸੂਬਿਆਂ ਨੂੰ ਵੱਧ ਅਧਿਕਾਰਾਂ ਦੀ ਗੱਲ ਕਰਦਾ ਸੀ। ਇਹਦੇ ਵਿੱਚ ਮਤੇ ਦੇ ਵਿੱਚ ਮੰਗ ਸੀ ਕਿ ਕੇਂਦਰ ਜਿਹੜਾ ਉਹ ਚਾਰ ਵੱਡੇ ਮਹਿਕਮੇ, ਜਿਵੇਂ ਹਵਾਈ ਮਹਿਕਮਾ ਹੈ, ਡਾਕ ਹੈ, ਜਿਵੇਂ ਸੰਚਾਰ ਹੈ, ਇਹ ਆਪਣੇ ਕੋਲ ਰੱਖ ਕੇ ਤੇ ਬਾਕੀ ਜਿੰਨੇ ਵੀ ਅਧਿਕਾਰ ਹੈ ਉਹ ਸੂਬਿਆਂ ਨੂੰ ਦੇ ਦੇਵੇ। ਤਾਂ ਇਹਦੇ ਵਿੱਚ ਦੂਸਰੀ ਮੰਗ ਸੀ ਕਿ Sri Darbar sahib ਜੀ ਅੰਮ੍ਰਿਤਸਰ ਸਾਹਿਬ ਜਿਹੜਾ ਏ ਉਹਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਏ। ਜਿਵੇਂ ਕਿ ਚਾਰ ਵੱਡੇ ਸ਼ਹਿਰ ਕੁਰੂਕਸ਼ੇਤਰ ਇਤਿਆਦਿਕ ਹਿੰਦੂਆਂ ਦੇ ਜਿਹੜੇ ਆ ਉਹਨਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਮਿਲਿਆ ਹੋਇਆ, ਨਾ ਅੰਮ੍ਰਿਤਸਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਜਿਹੜਾ ਉਹ ਦਿੱਤਾ ਜਾਵੇ। ਸਿੱਖਾਂ ਨੂੰ ਜਿਹੜਾ ਸੰਵਿਧਾਨ ਦੇ ਵਿੱਚ Sikh ਲਿਖਿਆ ਜਾਏ, ਉੱਥੇ ਜਿਹੜਾ ਕੇਸਾਧਾਰੀ ਹਿੰਦੂ ਲਿਖਿਆ ਉਹਨੂੰ ਕੱਟ ਕੇ Sikh ਜਿਹੜਾ ਉਹ ਲਿਖਿਆ ਜਾਵੇ। Sri Darbar sahib ਤੋਂ ਜਿਹੜਾ ਵਾ ਉਹ ਰੇਡੀਓ ਦੇ ਉੱਪਰ ਸਿੱਧਾ ਪ੍ਰਸਾਰਣ ਕੀਤਾ ਜਾਵੇ, ਜਿਹਦਾ ਖਰਚ ਜਿਹੜਾ ਉਹ ਵੀ Sikh ਦੇਣਗੇ। ਇੱਦਾਂ ਕਰਕੇ ਇੱਦਾਂ ਕੁਝ ਮੰਗਾਂ ਸਨ ਜਿਹੜੇ ਪੰਜਾਬ ਦੀਆਂ ਹੱਕਾਂ ਦੀ ਗੱਲ ਕਰਦੀਆਂ ਸੀ। ਤਾਂ ਇਹਨੂੰ ਜਿਹੜਾ ਸੀ ਭਾਰਤੀ ਮੀਡੀਆ ਨੇ ਫਿਰਕੂ ਰੰਗਤ ਦਿੱਤੀ ਔਰ ਇਸ ਮਤੇ ਨੂੰ ਜਿਹੜਾ ਸੀ ਉਹ ਵੱਖਵਾਦੀ ਤੇ ਅੱਤਵਾਦੀ ਕਹਿ ਕਹਿ ਕੇ ਜਿਹੜਾ ਉਹ ਪ੍ਰਚਾਰਿਆ ਗਿਆ ਸੀ।
ਸਮੇਂ-ਸਮੇਂ ਦੇ ਉੱਪਰ ਜਿਹੜਾ ਸੀ ਕੇਂਦਰ ਦੇ ਨਾਲ ਭਾਵੇਂ ਗੱਲਬਾਤ ਵੀ ਹੁੰਦੀ ਰਹੀ, ਪਰ ਕੋਈ ਵੀ ਗੱਲ ਜਿਹੜੀ ਉਹ ਸਿਰੇ ਨਾ ਚੜ੍ਹ ਸਕੀ। ਉੱਨੀ ਸੌ ਪਝੱਤਰ ਦੇ ਵਿੱਚ ਤਤਕਾਲੀ ਪ੍ਰਧਾਨ ਮੰਤਰੀ ਇੰਦਰਾ ਨੇ ਜਿਹੜਾ ਸੀ ਦੇਸ਼ ਦੇ ਵਿੱਚ ਐਮਰਜੈਂਸੀ ਦਾ ਐਲਾਨ ਕਰ ਦਿੱਤਾ। ਜਦੋਂ ਐਮਰਜੈਂਸੀ ਲੱਗਦੀ ਹੈ ਤੇ ਉਸ ਐਮਰਜੈਂਸੀ ਦੇ ਖਿਲਾਫ ਜਿਹੜਾ ਸੀ ਸਭ ਤੋਂ ਵੱਧ ਗ੍ਰਿਫਤਾਰੀਆਂ ਸਿੱਖਾਂ ਨੇ ਦਿੱਤੀਆਂ। ਤਾਂ ਹੁਣ ਇੰਦਰਾ ਦੀ ਅੱਖ ਦੇ ਵਿੱਚ ਸਿੱਖ ਜਿਹੜੇ ਸਨ ਉਹ ਰੜਕਣ ਲੱਗ ਗਏ, ਕਿਉਂਕਿ ਇੰਦਰਾ ਦੇ ਖਿਲਾਫ ਜਿਹੜਾ ਸੀ ਉਹ ਸਿੱਖਾਂ ਨੇ ਗ੍ਰਿਫਤਾਰੀਆਂ ਦਿੱਤੀਆਂ ਸੀ, ਜਿਹਦੇ ਕਰਕੇ ਐਮਰਜੈਂਸੀ ਜਿਹੜੀ ਉਹ ਟੁੱਟ ਗਈ ਸੀ। ਤਾਂ ਫਿਰ ਹੋਇਆ ਕੀ ਕਿ ਇੰਦਰਾ ਨੇ ਨਕਲੀ ਨਿਰੰਕਾਰੀ ਜਿਹੜਾ ਸੀ ਉਹਨੂੰ ਤਿਆਰ ਕੀਤਾ। ਜਿਹੜਾ ਨਕਲੀ ਨਿਰੰਕਾਰੀ ਸੀ, ਨਰਕਧਾਰੀਆ ਬਚਨਾ ਵੀ ਉਹਨੂੰ ਕਿਹਾ ਜਾਂਦਾ ਸੀ, ਉਹ ਦਿੱਲੀ ਦੀ ਧਰਤੀ ਤੋਂ ਕੂੜ ਦਾ ਪ੍ਰਚਾਰ ਕਰਦਾ ਕਰਦਾ ਪੰਜਾਬ ਦੇ ਵਿੱਚ ਆ ਗਿਆ। ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਪਰ ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਦਾ। ਉਹਨੇ ਕਿਹਾ ਵੀ ਗੁਰੂ ਗੋਬਿੰਦ ਸਿੰਘ ਨੇ ਪੰਜ ਪਿਆਰੇ ਬਣਾਏ ਸੀ, ਮੈਂ ਸੱਤ ਸਿਤਾਰੇ ਸਾਜਦਾ। ਇੱਦਾਂ ਕਰਕੇ ਉਹਨੇ ਜਿਹੜਾ ਸੀ ਆਪਣਾ ਸ਼ਰਬਤ ਘੋਲ ਕੇ ਤੇ ਲੋਕਾਂ ਨੂੰ ਅੰਮ੍ਰਿਤ ਪਿਆਉਣ ਦੀ ਕੋਸ਼ਿਸ਼ ਵੀ ਕੀਤੀ। ਤਾਂ ਇਹ ਸਾਰੇ ਕੁਝ ਦੇ ਖਿਲਾਫ ਉਸ ਵੇਲੇ ਦੇ ਨਾਲ ਸਿੱਖਾਂ ਨੇ ਜਦੋਜਹਿਦ ਕੀਤੀ। ਉਸ ਵੇਲੇ ਦੇ ਨਾਲ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉੱਭਰ ਕੇ ਸਾਹਮਣੇ ਆਉਂਦੇ ਹੈ। ਉਹਨਾਂ ਨੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੋ ਰਹੇ ਨਕਲੀ ਨਿਰੰਕਾਰੀ ਦੇ ਸਮਾਗਮ ਨੂੰ ਰੋਕਣ ਵਾਸਤੇ ਕਿਹਾ। ਜਦੋਂ ਸਿੱਖ ਰੋਕਣ ਵਾਸਤੇ ਜਾਂਦੇ ਆ ਤੇ ਉਹਦੀ ਸਿਕਿਉਰਿਟੀ ਜਿਹੜੀ ਉਹਨੇ ਗੋਲੀ ਚਲਾਈ, ਜਿਹਦੇ ਵਿੱਚ ਤੇਰਾਂ ਅਪ੍ਰੈਲ ਉੱਨੀ ਸੌ ਅਠੱਤਰ ਵਾਲੇ ਦਿਨ ਤੇਰਾਂ ਸਿੱਖ ਜਿਹੜੇ ਉਹ ਸ਼ਹੀਦ ਹੋ ਜਾਂਦੇ ਆ ਔਰ ਅਠੱਤਰ ਦੇ ਕਰੀਬ ਜਿਹੜੇ ਉਹ ਜ਼ਖਮੀ ਹੋ ਜਾਂਦੇ ਆ। ਫਿਰ ਜਿਹੜਾ ਸੀ ਬਚਨੇ ਨੂੰ ਸੁਰੱਖਿਅਤ ਪੰਜਾਬ ਦੇ ਵਿੱਚੋਂ ਕੱਢਿਆ ਗਿਆ। ਉਹਦੇ ਉੱਪਰ ਭਾਵੇਂ ਕੇਸ ਬਣਿਆ, ਲੇਕਿਨ ਕੇਸ ਜਿਹੜਾ ਪੰਜਾਬ ਦੀ ਬਜਾਏ ਹਰਿਆਣੇ ਦੇ ਵਿੱਚ ਜਾ ਕੇ ਕਰਨਾਲ ਦੇ ਇੱਕ ਹਿੰਦੂ ਜੱਜ ਦੇ ਕੋਲ ਜਿਹੜਾ ਉਹ ਰੱਖਿਆ ਗਿਆ ਔਰ ਬਾਅਦ ਵਿੱਚ ਜਿਹੜਾ ਸੀ ਉਹਨੂੰ ਬਾਇੱਜ਼ਤ ਰਿਹਾ ਕਰ ਦਿੱਤਾ ਗਿਆ। ਸਿੱਖਾਂ ਦੇ ਮਨ ਉੱਪਰ ਹੋਰ ਭਾਰੀ ਸੱਟ ਵੱਜਦੀ ਹੈ ਕਿ ਦੇਖੋ ਸ਼ਹੀਦ ਵੀ ਸਿੱਖ ਹੋਏ, ਕਤਲੇਆਮ ਵੀ ਸਿੱਖਾਂ ਦਾ ਹੋਇਆ ਤੇ ਉਹਨੂੰ ਬਾਇੱਜ਼ਤ ਰਿਹਾ ਕਰ ਦਿੱਤਾ ਗਿਆ। ਫਿਰ ਜਿਹੜਾ ਸੀ ਉਸ ਵੇਲੇ ਦੇ ਨਾਲ ਪੰਜਾਬ ਦੇ ਵਿੱਚ ਮਹਾਸ਼ਾ ਪ੍ਰੈਸ ਦਾ ਐਡੀਟਰ ਜਿਹੜਾ ਲਾਲਾ ਜਗਤ ਨਾਰਾਇਣ ਜਿਹੜਾ ਸੀ, ਉਹ ਸਿੱਖਾਂ ਦੇ ਖਿਲਾਫ ਬਹੁਤ ਜ਼ਿਆਦਾ ਕੂੜ ਦਾ ਪ੍ਰਚਾਰ ਕਰ ਰਿਹਾ ਸੀ, ਬਹੁਤ ਜ਼ਿਆਦਾ ਸਿੱਖਾਂ ਦੇ ਖਿਲਾਫ ਲਿਖ ਰਿਹਾ ਸੀ, ਗੁਰੂ ਸਾਹਿਬਾਨ ਦੇ ਖਿਲਾਫ ਬੜੀ ਮੰਦੀ ਸ਼ਬਦਾਵਲੀ ਵਰਤਦਾ ਪਿਆ ਸੀ। ਤਾਂ ਕੁਝ ਸਿੱਖ ਨੌਜਵਾਨਾਂ ਨੇ ਜਿਹੜਾ ਸੀ ਉਹਨੂੰ ਰਸਤੇ ਦੇ ਵਿੱਚ ਗੋਲੀ ਮਾਰ ਕੇ ਉਹਦਾ ਕਤਲ ਕਰ ਦਿੱਤਾ ਗਿਆ। ਤਾਂ ਲਾਲਾ ਜਗਤ ਨਾਰਾਇਣ ਦੇ ਕਤਲ ਦਾ ਇਲਜ਼ਾਮ ਜਿਹੜਾ ਸੀ ਉਹ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਮੱਥੇ ਦੇ ਉੱਪਰ ਲਾਇਆ ਗਿਆ ਕਿ ਇਹ ਕਤਲ ਉਹਨਾਂ ਨੇ ਕਰਵਾਇਆ। ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰਨਾ ਚਾਹੁੰਦੀ ਸੀ ਤੇ ਆਖਰਕਾਰ ਸੰਤ ਬਾਬਾ ਜਰਨੈਲ ਸਿੰਘ ਹੋਣਾ ਨੇ ਐਲਾਨ ਕੀਤਾ ਕਿ ਮੈਨੂੰ ਮਹਿਤਾ ਚੌਂਕ ਦੇ ਵਿੱਚੋਂ ਗ੍ਰਿਫਤਾਰ ਕਰ ਲਿਆ ਜਾਏ। ਤਾਂ ਉਸ ਵੇਲੇ ਦੇ ਨਾਲ ਜਦੋਂ ਮਹਿਤਾ ਚੌਂਕ ਦੇ ਵਿੱਚੋਂ ਗ੍ਰਿਫਤਾਰ ਕਰਨ ਲੱਗੇ ਤੇ ਸਾਰੀ ਅਕਾਲੀ ਲੀਡਰਸ਼ਿਪ ਪਹੁੰਚਦੀ ਹੈ। ਅਕਾਲੀ ਲੀਡਰਸ਼ਿਪ ਨੇ ਕਿਹਾ ਵੀ ਜੇ ਬਾਬਾ ਜਰਨੈਲ ਸਿੰਘ ਹੋਣਾ ਦਾ ਵਾਲ ਵੀ ਵਿੰਗਾ ਹੋਇਆ ਤੇ ਫਿਰ ਅਸੀਂ ਜਿਹੜਾ ਵਾ ਉਹ ਤਿੱਖਾ ਸੰਘਰਸ਼ ਕਰਾਂਗੇ। ਤਾਂ ਫਿਰ ਉਸ ਵੇਲੇ ਦੇ ਨਾਲ ਜਦੋਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤੇ ਪੁਲਿਸ ਜਿਹੜੀ ਬਾਅਦ ਵਿੱਚ ਗੋਲੀ ਚਲਾ ਦਿੰਦੀ ਹੈ, ਜਿਸ ਤੋਂ ਬਾਅਦ ਸੈਂਕੜੇ ਸਿੱਖ ਜਿਹੜੇ ਉਹ ਸ਼ਹੀਦ ਹੋ ਜਾਂਦੇ ਆ।
ਆਖਰਕਾਰ ਪੱਚੀ ਕੁ ਦਿਨ ਦੇ ਕਰੀਬ ਜਿਹੜਾ ਸੀ ਬਾਬਾ ਜਰਨੈਲ ਸਿੰਘ ਹੁਣਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ। ਜਦੋਂ ਉਹਨਾਂ ਦੇ ਖਿਲਾਫ ਕੋਈ ਵੀ ਸਬੂਤ ਨਹੀਂ ਮਿਲਦਾ ਤੇ ਆਖਰਕਾਰ ਫਿਰੋਜ਼ਪੁਰ ਦੀ ਜੇਲ੍ਹ ਦੇ ਵਿੱਚੋਂ ਉਹਨਾਂ ਨੂੰ ਰਿਹਾ ਕਰ ਦਿੱਤਾ ਜਾਂਦਾ ਹੈ। ਬਾਬਾ ਜਰਨੈਲ ਸਿੰਘ ਜੀ ਰਿਹਾ ਹੋ ਗਏ, ਲੇਕਿਨ ਦੂਜੇ ਪਾਸੇ ਸਿੱਖੀ ਦੇ ਉੱਪਰ ਹਮਲੇ ਜਿਹੜੇ ਉਹ ਦਿਨੋਂ ਦਿਨ ਵਧਣੇ ਸ਼ੁਰੂ ਹੋ ਜਾਂਦੇ ਹੈ। ਉੱਨੀ ਸੌ ਬਿਆਸੀ ਦੇ ਵਿੱਚ ਏਸ਼ੀਅਨ ਖੇਡਾਂ ਦਿੱਲੀ ਦੇ ਵਿੱਚ ਹੋਈਆਂ। ਅਕਾਲੀ ਲੀਡਰਸ਼ਿਪ ਨੇ ਫੈਸਲਾ ਕੀਤਾ ਕਿ ਅਸੀਂ ਇੰਟਰਨੈਸ਼ਨਲ ਮੀਡੀਆ ਦੇ ਸਾਹਮਣੇ ਜਾ ਕੇ ਆਪਣਾ ਰੋਸ ਪ੍ਰਦਰਸ਼ਨ ਜਿਹੜਾ ਉਹ ਕਰਾਂਗੇ, ਪਰ ਭਾਰਤੀ ਹਕੂਮਤ ਨੇ ਇਸ ਦੀ ਇਜਾਜ਼ਤ ਨਾ ਦਿੱਤੀ। ਜਿਹੜੇ ਵੀ ਸਿੱਖ ਦਿੱਲੀ ਵਾਲੇ ਪਾਸੇ ਨੂੰ ਜਾ ਰਹੇ ਸਨ ਏਸ਼ੀਅਨ ਖੇਡਾਂ ਵਿੱਚ ਸ਼ਾਮਲ ਹੋਣ ਵਾਸਤੇ, ਉਹਨਾਂ ਨੂੰ ਹਰਿਆਣੇ ਨੇ ਹਰਿਆਣੇ ਦੀ ਸਰਕਾਰ ਨੇ, ਹਰਿਆਣੇ ਦੀ ਪੁਲਿਸ ਨੇ ਲੰਘਣ ਨਾ ਦਿੱਤਾ। ਇੱਥੋਂ ਤੱਕ ਕਿ ਸਿੱਖਾਂ ਦੀਆਂ ਕੇਸ ਦਾੜੀਆਂ ਮੁੰਨ ਦਿੱਤੀਆਂ ਗਈਆਂ, ਹਰਿਆਣੇ ਦੇ ਵਿੱਚ ਸਿੱਖਾਂ ਦੀਆਂ ਦੁਕਾਨਾਂ ਸਾੜ ਦਿੱਤੀਆਂ ਗਈਆਂ ਔਰ ਬੇਰਹਿਮੀ ਨਾਲ ਜ਼ੁਲਮ ਜਿਹੜਾ ਉਹ ਸਿੱਖਾਂ ਦੇ ਉੱਪਰ ਕੀਤਾ ਗਿਆ ਜਦੋਂ ਏਸ਼ੀਅਨ ਖੇਡਾਂ ਵੇਖਣ ਵਾਸਤੇ ਸਿੱਖ ਦਿੱਲੀ ਜਾ ਰਹੇ ਸਨ। ਇਹ ਸਾਰਾ ਕੁਝ ਹਰਿਆਣੇ ਦੀ ਸਰਕਾਰ ਤੇ ਉਸ ਵੇਲੇ ਦੇ ਮੁੱਖ ਮੰਤਰੀ ਭਜਨ ਲਾਲ ਨੇ ਕੇਂਦਰ ਦੇ ਇਸ਼ਾਰੇ ਦੇ ਉੱਪਰ ਕੀਤਾ ਸੀ। ਤਾਂ ਫਿਰ ਹੋਇਆ ਕਿ ਸਿੱਖਾਂ ਨੇ ਜਿਹੜਾ ਸੀ ਉਹ ਪੰਜਾਬ ਦੇ ਵਿੱਚ ਇੱਕ ਮੋਰਚਾ ਲਾਇਆ ਜਿਹਨੂੰ ਧਰਮ ਯੁੱਧ ਮੋਰਚਾ ਕਿਹਾ ਜਾਂਦਾ ਹੈ। ਚਾਰ ਅਗਸਤ ਉੱਨੀ ਸੌ ਬਿਆਸੀ ਨੂੰ ਧਰਮ ਯੁੱਧ ਮੋਰਚਾ ਜਿਹੜਾ ਉਹ ਆਰੰਭ ਹੁੰਦਾ ਹੈ। ਸਿੱਖ ਜਿਹੜੇ ਸਾਨੂੰ ਗ੍ਰਿਫਤਾਰੀਆਂ ਦੇਣ ਵਾਸਤੇ ਜਾਂਦੇ ਆ, ਰੋਜ਼ ਗ੍ਰਿਫਤਾਰੀਆਂ ਦਾ ਦੌਰ ਜਿਹੜਾ ਉਹ ਜਾਰੀ ਹੋ ਜਾਂਦਾ ਹੈ। ਰੋਜ਼ ਸਿੱਖ ਜਿਹੜੇ ਅਰਦਾਸ ਕਰਦੇ ਆ ਤੇ ਗ੍ਰਿਫਤਾਰੀਆਂ ਦੇਣ ਵਾਸਤੇ ਜਾਂਦੇ ਆ। ਅਕਾਲੀ ਦਲ ਤੇ ਸੰਤ ਬਾਬਾ ਜਰਨੈਲ ਸਿੰਘ ਉਹਨਾਂ ਨੇ ਮਿਲ ਕੇ ਇਹ ਮੋਰਚੇ ਦੀ ਆਰੰਭਤਾ ਕੀਤੀ। ਤਾਂ ਇਸ ਮੋਰਚੇ ਦੇ ਡਿਕਟੇਟਰ ਬਣਾਇਆ ਗਿਆ ਸੰਤ ਹਰਚਰਨ ਸਿੰਘ ਲੌਂਗੋਵਾਲ ਉਹਨਾਂ ਨੂੰ। ਕੇਂਦਰ ਦੇ ਨਾਲ ਕਈ ਮੀਟਿੰਗਾਂ ਵੀ ਹੋਈਆਂ, ਪਰ ਮੀਟਿੰਗਾਂ ਦੇ ਵਿੱਚ ਕੋਈ ਵੀ ਨਤੀਜਾ ਜਿਹੜਾ ਉਹ ਨਾ ਨਿਕਲ ਸਕਿਆ, ਬਲਕਿ ਇੱਥੋਂ ਤੱਕ ਕਿ ਪੰਜਾਬ ਦੇ ਵਿੱਚ ਸਿੱਖਾਂ ਦੇ ਖਿਲਾਫ ਕੂੜ ਦਾ ਪ੍ਰਚਾਰ ਹੁੰਦਾ ਰਿਹਾ ਕਿ ਊੜਾ ਐੜਾ ਨਹੀਂ ਪੜਾਂਗੇ, ਕਸ਼ ਕੜਾ ਕਿਰਪਾਨ ਇਹਨੂੰ ਭੇਜ ਦਿਓ ਪਾਕਿਸਤਾਨ। Sri Darbar sahib ਦਾ ਮਾਡਲ ਜਿਹੜਾ ਰੇਲਵੇ ਸਟੇਸ਼ਨ ਤੇ ਪਿਆ ਹੋਇਆ ਸੀ ਉਹਨੂੰ ਤੋੜ ਦਿੱਤਾ ਗਿਆ। ਗੁਰੂ ਰਾਮਦਾਸ ਸਾਹਿਬ ਜੀ ਦੀ ਪਾਵਨ ਫੋਟੋ ਦੇ ਨਾਲ ਛੇੜਛਾੜ ਕੀਤੀ ਗਈ ਔਰ ਇਦਾਂ ਦੇ ਭੈੜੇ ਤੋਂ ਭੈੜੇ ਨਾਅਰੇ ਜਿਹੜੇ ਸੀ ਸਿੱਖਾਂ ਨੂੰ ਚਿੜਾਉਣ ਵਾਸਤੇ ਲਾਏ ਜਾਂਦੇ ਰਹੇ। ਤਾਂ ਫਿਰ ਆਖਰਕਾਰ ਕੀ ਹੋਇਆ, ਦੋ ਸਾਲ ਦੇ ਕਰੀਬ ਧਰਮ ਯੁੱਧ ਮੋਰਚਾ ਚੱਲਦਾ ਰਿਹਾ, ਪਰ ਕਿਸੇ ਨਤੀਜੇ ਦੇ ਉੱਪਰ ਨਾ ਪਹੁੰਚਿਆ ਜਾ ਸਕਿਆ। ਜਿਸ ਤੋਂ ਬਾਅਦ ਜਿਹੜਾ ਸੀ ਅਕਾਲੀ ਲੀਡਰਸ਼ਿਪ ਨੇ ਨਾ ਮਿਲਵਰਤਨ ਦੀ ਲਹਿਰ ਚਲਾਉਣ ਦਾ ਫੈਸਲਾ ਕੀਤਾ। ਇਸ ਲਹਿਰ ਤੋਂ ਡਰਦਿਆਂ ਹੋਇਆਂ ਹਕੂਮਤ ਨੇ Sri Darbar sahib ਦੇ ਉੱਪਰ ਹਮਲਾ ਕੀਤਾ। ਕੀ ਕੁਝ ਹੋਇਆ ਉਹਨੂੰ ਆਪਾਂ ਅਗਲੇਰੀ ਵੀਡੀਓ ਦੇ ਵਿੱਚ ਵਿਚਾਰਨ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।